waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਸੁਲੱਖਣ ਸਿੰਘ ਜੀ, ਬਾਪੂ ਜੀ ਨੂੰ ਹਰੂਵਾਲ ਪਿੰਡ ਤੋਂ ਲੈ ਕੇ ਆਏ ਸੀ ਸਾਡੇ ਕੋਲੇ, ਗੁਰਦਾਸਪੁਰ ਜ਼ਿਲ੍ਹੇ ਤੋਂ, ਪਿੰਡ ਦੇ ਵਸਿੰਦੇ ਹੀ ਛੱਡ ਕੇ ਗਏ ਸੀ ਛੱਬੀ ਸੱਤ ਪੱਚੀ ਨੂੰ। ਕਰੀਬ ਤਿੰਨ ਮਹੀਨੇ ਹੋ ਚੱਲੇ ਆ ਬਾਪੂ ਜੀ ਨੂੰ ਸਾਡੇ ਕੋਲ ਆਏ ਨੂੰ। ਸੁਲੱਖਣ ਸਿੰਘ ਨੂੰ ਜਦੋਂ ਲੈ ਕੇ ਆਏ ਸੀ, ਹਾਲਤ ਬਹੁਤ ਮਾੜੀ ਸੀ ਬਾਪੂ ਜੀ ਦੀ, ਬਹੁਤ ਕਮਜ਼ੋਰ ਸੀ, ਨਹਾਤਿਆਂ ਨੂੰ ਪਤਾ ਹੀ ਨਹੀਂ ਕਿੰਨਾ ਟਾਈਮ ਹੋ ਗਿਆ ਸੀ। ਘਰ ਦੇ ਵਿੱਚ ਇਕੱਲੇ ਪਏ ਸੀ, ਪਰਿਵਾਰ ਦੇ ਵਿੱਚ ਕੋਈ ਨਹੀਂ ਸੀ, ਬੱਚੇ ਵੀ, ਪਰਿਵਾਰ 'ਚ ਘਰ ਵਾਲੀ ਵੀ, ਸਾਰਿਆਂ ਦੀ ਮੌਤ ਹੋ ਚੁੱਕੀ ਸੀ, ਇਕੱਲਾ ਹੀ ਸੀ ਬਾਪੂ। ਤੇ ਪਿੰਡ ਵਾਲਿਆਂ ਨੇ ਬਾਪੂ ਦੀ ਹਾਲਤ ਨੂੰ ਵਿਗੜਦਿਆਂ ਦੇਖ ਕੇ ਫਿਰ ਸਾਡੇ ਨਾਲ ਸੰਪਰਕ ਕੀਤਾ ਇੱਥੇ। ਉਸ ਤੋਂ ਬਾਅਦ ਉਹ ਸਾਡੇ ਨਾਲ ਗੱਲ ਕਰਕੇ ਇੱਥੇ ਸਿੱਧਾ ਗੱਡੀ 'ਚ ਪਾ ਕੇ ਬਾਪੂ ਜੀ ਨੂੰ ਲੈ ਆਏ ਸੀ। ਤੇ ਬਾਪੂ ਜੀ ਦੀ ਹਾਲਤ ਦੇਖ ਕੇ ਅਸੀਂ ਬਾਪੂ ਜੀ ਨੂੰ ਇੱਥੇ ਦਾਖਲ ਕਰ ਲਿਆ। ਉਦੋਂ ਦੇ ਹੀ ਬਾਪੂ ਜੀ ਜੇਰੇ ਇਲਾਜ ਨੇ ਇੱਥੇ, ਸੁਲੱਖਣ ਸਿੰਘ ਜੀ ਦਾ ਇਲਾਜ ਚੱਲਦਾ ਸੀ। ਹੁਣ ਕਾਫੀ ਠੀਕ ਸੀ, ਉਧਰ ਵਾਰਡ ਦੇ ਵਿੱਚ ਰਹਿੰਦੇ ਸੀ, ਬਜ਼ੁਰਗਾਂ ਦੇ ਵਿੱਚ ਰੋਟੀ ਪਾਣੀ ਛਕਦੇ ਸੀ ਵਧੀਆ। ਪਰ ਹੁਣ ਕੁਛ ਦਿਨਾਂ ਤੋਂ ਬਾਪੂ ਜੀ ਥੋੜ੍ਹੇ ਬਿਮਾਰ ਹੋ ਗਏ, ਢਿੱਲੇ ਹੋ ਗਏ ਤੇ ਹੁਣ ਹਸਪੀਟਲ ਦੇ ਵਿੱਚ ਬਾਪੂ ਜੀ ਦਾਖਲ ਨੇ, I C U ਦੇ ਵਿੱਚ ਨੇ। ਇੱਕ ਤਾਂ ਬੇਨਤੀ ਹੈ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਭੈਣ ਭਰਾ, ਉਹਨਾਂ ਨੂੰ ਵੀ ਜੇ ਕੋਈ ਆ ਕੇ ਮਿਲ ਸਕਦਾ ਤਾਂ ਜ਼ਰੂਰ ਬਾਪੂ ਜੀ ਨੂੰ ਮਿਲ ਕੇ ਜਾਣ। ਤੇ ਜੇ ਜਿਹੜੇ ਵੀਰ ਛੱਡ ਕੇ ਗਏ ਸਾਡੇ ਕੋਲੇ, ਉਹ ਵੀ ਜ਼ਰੂਰ, ਜਰਮਨ ਸਿੰਘ ਆ, ਹਰਜਿੰ ਹਰਿੰਦਰਜੀਤ ਸਿੰਘ ਆ, ਇਹ ਵੀਰ ਬਾਪੂ ਜੀ ਨੂੰ ਲੈ ਕੇ ਆਏ ਸੀ ਇੱਥੇ, ਉਹਨਾਂ ਨੂੰ ਬੇਨਤੀ ਹੈ ਬਾਈ ਜੀ ਤੁਸੀਂ ਵੀ ਆ ਕੇ ਜ਼ਰੂਰ ਮਿਲ ਕੇ ਜਾਓ। ਇਸ ਟਾਈਮ ਬਾਪੂ ਜੀ ਕਾਫੀ ਢਿੱਲੇ ਨੇ, ਸ਼ਾਇਦ ਤੁਹਾਡੇ ਆਉਣ ਨਾਲ ਬਾਪੂ ਜੀ ਨੂੰ ਹੌਸਲਾ ਹੋਵੇ। ਬਾਪੂ ਜੀ ਦੇ ਦੋ ਬੇਟੇ ਆ, ਲਾਲੀ ਤੇ ਰਛਪਾਲ ਸਿੰਘ ਪਾਲਾ। ਤੇ ਬਾਪੂ ਜੀ ਦੇ ਬੇਟੇ ਦੋਨੇ ਨਸ਼ਾ ਕਰਦੇ ਆ ਕਹਿੰਦੇ, ਪਰ ਉਹਨਾਂ ਨੂੰ ਵੀ ਬੇਨਤੀ ਹੈ ਭਾਈ ਆ ਕੇ ਮਿਲ ਕੇ ਜਾਓ। ਚਲੋ ਪਿਓ ਆ ਤੁਹਾਡਾ, ਬੇਟੀ ਇਹਨਾਂ ਦੀ ਵਿਆਹੀ ਹੋਈ ਹੈ ਬਾਪੂ ਜੀ ਦੀ, ਉਹਨੂੰ ਵੀ ਬੇਨਤੀ ਹੈ ਵੀ ਭੈਣ ਮੇਰੀਏ, ਤੇਰਾ ਪਿਓ ਆ, ਆ ਕੇ ਮਿਲ ਕੇ ਜਾ, ਦਰਸ਼ਨ ਕਰਕੇ ਜਾ। ਤੇਰੇ ਆਉਣ ਨਾਲ ਬਾਪੂ ਨੂੰ ਹੌਸਲਾ ਹੋਊ ਥੋੜ੍ਹਾ ਜਿਹਾ, ਬਾਪੂ ਜੀ ਦੇ ਥੋੜ੍ਹੇ ਹੌਸਲੇ ਬੁਲੰਦ ਹੋਣਗੇ ਤੁਹਾਨੂੰ ਮਿਲ ਕੇ। ਬਾਪੂ ਸੁਲੱਖਣ ਸਿੰਘ ਤੁਹਾਨੂੰ ਪਿਆ ਉਡੀਕ ਰਿਹਾ। I C U ਦੇ ਵਿੱਚ ਬਾਪੂ ਜੀ ਦਾਖਲ ਨੇ ਤੇ ਬਾਪੂ ਜੀ ਦੀ ਸਿਹਤਯਾਬੀ ਲਈ ਵੀ ਅਰਦਾਸ ਕਰਿਓ। ਸੁਲੱਖਣ ਸਿੰਘ ਠੀਕ ਹੋ? ਕੋਈ ਨਾ, ਘਬਰਾਉਣਾ ਨਹੀਂ, ਅਸੀਂ ਤੇਰੇ ਪੁੱਤ ਹੀ ਆ ਬਾਪੂ, ਤੇਰੇ ਨਾਲ ਆ ਅਸੀਂ, ਠੀਕ ਆ? ਹਾਂ, ਘਬਰਾਉਣਾ ਨਹੀਂ ਗਾ। ਹਰਦੇਵ ਸਿੰਘ ਜੀ, ਹਾਂਜੀ, ਹਰਦੇਵ ਸਿੰਘ ਜੀ।
ਹਾਂਜੀ।
ਹਾਂਜੀ ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਜੀ ਮਨੁੱਖਤਾ ਦੀ ਸੇਵਾ ਤੋਂ।
ਉਹ ਵਾਹਿ ਖਾਲਸਾ ਫਤਿਹ ਸਰਦਾਰ ਜੀ, ਸਤਿ ਸ੍ਰੀ ਅਕਾਲ। ਧੰਨ ਭਾਗ ਸਾਡੇ ਮਹਾਰਾਜ, ਕਿਤੇ ਮਹਾਰਾਜ ਤੁਹਾਡੇ ਕਿਤੇ ਸਾਨੂੰ ਆਵਾਜ਼ ਸੁਣਨ ਵਾਸਤੇ ਨਸੀਬ ਹੋਈ ਹੈ ਜਨਾਬ।
ਧੰਨਵਾਦ ਵੀਰ ਜੀ, ਧੰਨਵਾਦ, ਤੁਹਾਡਾ ਪਿਆਰ ਆ। ਤੇ ਬਾਈ ਜੀ, ਜਿਹੜੇ ਤੁਸੀਂ ਬਾਪੂ ਜੀ ਨੂੰ ਛੱਡ ਕੇ ਗਏ ਨਾ ਸਾਡੇ ਕੋਲ ਸੁਲੱਖਣ ਸਿੰਘ ਨੂੰ।
ਹਾਂ। ਹਾਂਜੀ ਹਾਂਜੀ ਸਰਦਾਰ ਜੀ।
ਹਾਂਜੀ ਹਾਂਜੀ, ਉਹ ਕਾਫੀ ਢਿੱਲੇ ਨੇ ਜੀ ਇਸ ਟਾਈਮ, ਹਸਪਤਾਲ 'ਚ ਦਾਖਲ ਨੇ।
ਹਾਂਜੀ ਹਾਂਜੀ।
ਤੇ ਬੇਨਤੀ ਸੀ ਵੀ ਜੇ ਇੱਕ ਵਾਰੀ ਮਿਲ ਜਾਵੋ ਆ ਕੇ, ਚਲੋ ਥੋੜਾ ਉਹਨਾਂ ਨੂੰ ਹੌਸਲਾ ਹੋਊਗਾ, ਜਾਂ ਉਹਨਾਂ ਦੇ ਧੀਆਂ ਪੁੱਤ ਆ ਜਿਹੜੇ, ਉਹਨਾਂ ਨੂੰ ਕਿਹੋ ਵੀ ਚਲੋ ਮਿਲ ਜਾਣ ਆ ਕੇ।
ਸਰਦਾਰ ਜੀ, ਬੇਨਤੀ ਹੈ ਤੁਹਾਨੂੰ ਕਰਾਂਗੇ ਵੀ ਧੀਆ ਪੁੱਤ ਦੇ ਉਹਦੇ ਜਿਹੜੇ ਸੀ ਨਾ ਪੁ- ਅਹ ਸਾਰੇ ਅਮਲੀ ਨੇ, ਉਹ ਮੌਜੂਦ ਹੈ ਨਹੀਂ ਆ। ਤੇ ਅਸੀਂ ਸਵੇਰੇ ਸਰਦਾਰ ਜੀ ਤੁਹਾਡੇ ਕੋਲੋਂ, ਹੁਣ ਤੇ ਹਨੇਰਾ ਹੋ ਕਾਫੀ ਸਮਾਂ ਹੋ ਗਿਆ ਵਾ, ਤੇ ਅਸੀਂ ਸਵੇਰੇ ਕੱਲ ਤੁਹਾਡੇ ਕੋਲੋਂ ਪਹੁੰਚ ਜ਼ਰੂਰ ਪਹੁੰਚਾਂਗੇ। ਦੱਸੋ ਤੁਸੀਂ ਅਸੀਂ ਪਹੁੰਚਣਾ ਕਿੱਥੇ ਚਾਹੁੰਦੇ ਹਾਂ?
ਆ ਜਦੋਂ ਮਰਜ਼ੀ ਆ ਜਾਓ ਵੀਰੇ, ਕੋਈ ਨਾ, ਦਸ ਗਿਆਰਾਂ ਬਾਰਾਂ ਜਦੋਂ ਮਰਜ਼ੀ ਆ ਜਾਓ, ਕੱਲ੍ਹ ਨੂੰ ਮਾਰ ਕੇ ਜਾਓ ਗੇੜਾ।
ਜ਼ਰੂਰ ਸਰਦਾਰ ਜੀ, ਜ਼ਰੂਰ ਤੁਹਾਡੇ ਕੋਲ ਜ਼ਰੂਰ।
ਤੇ ਬੇਟੇ ਇਹਨਾਂ ਦੇ ਜਮਾਂ ਹੀ ਨਹੀਂ ਨੇੜੇ ਲੱਗਦੇ?
ਨਹੀਂ ਭਾਜੀ, ਉਹ ਤੇ ਪਤਾ ਨਹੀਂ ਕਿੱਥੇ ਆ ਤੇ ਕਿੱਥੇ ਨਹੀਂ ਜੀ ਸਰਦਾਰ ਜੀ।
ਅੱਛਾ, ਨਸ਼ਾ ਕਰਦੇ ਆ ਜੀ?
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ।
ਓਹੋ।
ਹਾਂਜੀ, ਤੇ ਧੰਨਵਾਦ ਤੁਹਾਡਾ ਭਾਜੀ ਬਹੁਤ ਬਹੁਤ।
ਠੀਕ ਹੈ ਬਾਈ, ਓਕੇ ਵੀਰ ਜੀ।
ਅਸੀਂ ਤੁਸੀਂ ਮਾਲਕ ਦੀ ਰੱਬੀ ਰੂਹ ਜੇ ਮਹਾਰਾਜ, ਤੁਹਾਡੀ ਆਵਾਜ਼ ਸੁਣਨ ਨੂੰ ਨਸੀਬ ਹੋਈ ਆ ਤੇ ਸਵੇਰੇ ਤੁਹਾਡੇ ਦਰਸ਼ਨ ਵੀ ਕਰਾਂਗੇ ਜ਼ਰੂਰ ਆਣ ਕੇ ਭਾਜੀ।
ਓਕੇ ਵੀਰ ਜੀ, ਓਕੇ ਜੀ, ਸਵੇਰੇ ਮਿਲਦੇ ਹਾਂ ਜੀ।
ਹਾਂ ਹਾਂਜੀ, ਧੰਨਵਾਦ ਭਰਾ ਜੀ ਬਹੁਤ ਬਹੁਤ।
ਓਕੇ, ਧੰਨਵਾਦ ਬਾਈ। ਚਲੋ ਇਹਨਾਂ ਦੇ ਪਿੰਡ ਵਾਸੀਆਂ ਨੇ ਜਿਹੜਿਆਂ ਨੇ ਬਾਪੂ ਨੂੰ ਇੱਥੇ ਪਹੁੰਚਦਾ ਕੀਤਾ ਸੀ, ਉਹ ਵੀਰ ਫਿਰ ਵੀ ਚੰਗੇ ਆ, ਉਹ ਕਹਿੰਦੇ ਸਵੇਰੇ ਹੀ ਪਹੁੰਚਦੇ ਆ। ਤੇ ਇਹਨਾਂ ਦੇ ਬੱਚਿਆਂ ਨੂੰ ਵੀ ਬੇਨਤੀ ਹੈ, ਭਰਾਵੋ ਤੁਸੀਂ ਵੀ ਮਿਲ ਕੇ ਜਾਓ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।